ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ Kaur boutique channel ਤੇ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਹੋਰ ਵਧੀਆ ਜਿਹੀ ਵੀਡੀਓ ਲੈ ਕੇ ਆਏ ਹਾਂ, ਜਿਹੜੀਆਂ ਭੈਣਾਂ ਸਿੱਖਦੀਆਂ ਆ ਉਹਨਾਂ ਵਾਸਤੇ, ਕਿਉਂਕਿ ਜਿਹੜੇ ਕਟਿੰਗ ਕਰ ਲੈਂਦੇ ਆ, ਸਟਿਚਿੰਗ ਕਰ ਲੈਂਦੇ ਆ, ਉਹਨਾਂ ਲਈ ਤਾਂ ਚਲੋ ਸਹੀ ਹੈ, ਪਰ ਜਿਹੜੀਆਂ ਭੈਣਾਂ ਹਲੇ ਸਿੱਖਦੀਆਂ ਆ ਨਾ, ਕਟਿੰਗ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਆ, ਉਹਨਾਂ ਦੇ ਲਈ ਅਸੀਂ ਇਹ ਵੀਡੀਓ ਲੈ ਕੇ ਆਏ ਆ। ਇਹ ਸਾਡੇ ਕੋਲ ਸੂਟ ਹੈਗਾ ਜੀ ਵੱਡੇ ਪੰਨੇ ਵਾਲਾ। ਇਹ ਦੇਖੋ, ਵੱਡੇ ਪੰਨੇ ਵਾਲਾ ਜਿਹੜਾ ਸਾਢੇ ਤਿੰਨ ਮੀਟਰ ਕੱਟ ਸੂਟ ਚੱਲਦੇ ਅੱਜ ਕੱਲ੍ਹ, ਉਹਨਾਂ ਦੀ ਕਟਿੰਗ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਰਨੀ ਆ। ਠੀਕ ਹੈ ਜੀ, ਪੂਰਾ ਸੂਟ ਅਸੀਂ ਕਟਿੰਗ ਕਰਨਾ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖਿਓ, ਸਕਿਪ ਨਾ ਕਰਿਓ, ਕਿਉਂਕਿ ਕਈ ਵਾਰ ਆਪਾਂ ਵਿੱਚ ਕੋਈ ਨਾ ਕੋਈ ਇੰਪੋਰਟੈਂਟ ਚੀਜ਼ਾਂ ਦੱਸ ਦਿੰਦੇ ਆ, ਅਗਰ ਤੁਸੀਂ ਸਕਿਪ ਕਰ ਦੋਗੇ ਤਾਂ ਉਹ ਤੁਹਾਨੂੰ ਪਤਾ ਨਹੀਂ ਚੱਲਣੀਆਂ, ਇਸ ਕਰਕੇ ਦੇਖਣਾ ਜ਼ਰੂਰੀ ਹੈ। ਠੀਕ ਹੈ ਜੀ, ਹੁਣ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਕਿ ਜਿਹੜਾ ਇਹ ਵੱਡੇ ਪੰਨੇ ਵਾਲਾ ਕੱਪੜਾ ਹੁੰਦਾ ਹੈ, ਇਹਦਾ ਸ਼ਰਟ ਦਾ ਪੀਸ ਐਦਾਂ ਹੀ ਲੈ ਜਾਂਦਾ ਹੈ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਨੂੰ ਫੋਲਡ ਕਰਕੇ ਪੀਸ ਲਾਉਣ ਦੀ ਲੋੜ ਨਹੀਂ ਹੈਗੀ। ਆਪਾਂ ਕੀ ਕਰਨਾ, ਇਹ ਜੋ ਉੱਪਰ ਥੋੜੀ ਬਹੁਤੀ ਕਾਣ ਹੈ ਇਹਨੂੰ ਕੱਢ ਲੈਣਾ ਇਸ ਤਰ੍ਹਾਂ। ਸਕੇਲ ਦੇ ਨਾਲ ਤੁਸੀਂ ਸਿੱਧੀ ਲਾਈਨ ਡਰਾ ਕਰਕੇ ਇੱਥੋਂ ਆਪਾਂ ਨੇ ਕਟਿੰਗ ਕਰ ਲੈਣੀ ਹੈ। ਤਰੀਕਾ ਤੁਹਾਨੂੰ ਅੱਜ ਅਸੀਂ ਬਿਲਕੁਲ ਸਿੰਪਲ ਜਿਹਾ ਦੱਸਣਾ ਹੈ ਕਿ ਕਿਵੇਂ ਤੁਸੀਂ ਕਟਿੰਗ ਕਰਨਾ ਹੈ, ਕਿਉਂਕਿ ਕਈ ਵਾਰ ਮੇਰੀਆਂ ਭੈਣਾਂ ਕਹਿ ਦਿੰਦੀਆਂ ਕਿ ਸਾਡੇ ਕੋਲ ਉਹ ਚੀਜ਼ਾਂ ਨਹੀਂ ਹੁੰਦੀਆਂ ਜੋ ਪ੍ਰੋਫੈਸ਼ਨਲ ਬੁਟੀਕ ਦੇ ਉੱਤੇ ਜਿਹਨਾਂ ਦੇ ਨਾਲ ਤੁਸੀਂ ਕਟਿੰਗ ਕਰਦੇ ਆ ਜਾਂ ਰੱਖ ਲਓ ਜਿਸ ਤਰੀਕੇ ਦੇ ਨਾਲ ਕਟਿੰਗ ਕਰਦੇ ਆ। ਤਾਂ ਅੱਜ ਅਸੀਂ ਤੁਹਾਨੂੰ ਸਿੰਪਲ ਘਰ ਦੇ ਵਿੱਚ ਥੱਲੇ ਬੈਠ ਕੇ ਹੀ suit cutting ਕਰਨਾ ਦੱਸਣ ਲੱਗੇ ਆ। ਇਹ ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਲੈਂਥ ਲੈਣੀ ਆ। ਜਿੰਨੀ ਵੀ ਤੁਹਾਡੇ ਸੂਟ ਦੀ ਲੈਂਥ ਹੈ ਉਹਦੇ ਵਿੱਚ ਆਪਾਂ ਨੇ ਤਿੰਨ ਇੰਚ ਪਲੱਸ ਕਰ ਲੈਣਾ ਹੈ। ਠੀਕ ਹੈ ਜੀ, ਹੁਣ ਮੇਰੇ ਕੋਲ ਇੱਥੇ ਲੈਂਥ ਹੈਗੀ ਹੈ ਤਰਤਾਲੀ ਇੰਚ ਤੇ ਆਪਾਂ ਨੇ ਤਿੰਨ ਇੰਚ ਐਕਸਟਰਾ ਲੈਣਾ ਹੈ, ਚੁਤਾਲੀ, ਪੰਤਾਲੀ ਤੇ ਛਿਆਲੀ। ਠੀਕ ਹੈ, ਤੁਸੀਂ ਚਾਹੋ ਤਾਂ ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਪੀਸ ਲਾ ਸਕਦੇ ਆ। ਠੀਕ ਹੈ ਜੀ, ਉਹਦੇ ਨਾਲ ਕੀ ਹੈ, ਤੁਹਾਨੂੰ ਸੌਖਾ ਹੋ ਜਾਂਦਾ ਹੈ, ਕਿਉਂਕਿ ਵੱਡੇ ਕੱਪੜੇ ਦੇ ਉੱਤੇ ਮਾਰਕਿੰਗ ਕਰਕੇ ਉਹਨੂੰ ਕਟਿੰਗ ਕਰਨਾ ਥੋੜਾ ਔਖਾ ਲੱਗਦਾ ਹੈ, ਔਰ ਜਦੋਂ ਤੁਸੀਂ ਇਕੱਲੇ ਕਟਿੰਗ ਕਰਦੇ ਹੋ ਉਦੋਂ ਹੋਰ ਵੀ ਜ਼ਿਆਦਾ ਔਖਾ ਲੱਗਦਾ ਹੈ। ਇਸ ਕਰਕੇ ਤੁਸੀਂ ਇਸ ਤਰ੍ਹਾਂ ਆਪਾਂ ਨੇ ਛਿਆਲੀ ਇੰਚ ਲੈ ਲੈਣਾ ਹੈ ਇਸ ਤਰੀਕੇ ਦੇ ਨਾਲ। ਇਹ ਸਾਡਾ ਪੀਸ ਕਟਿੰਗ ਹੋ ਗਿਆ ਹੈ।
ਇਹ ਮਾਰਕਿੰਗ ਮੈਂ ਵੈਸੇ ਸਿੱਧੀ ਸਾਈਡ ਤੋਂ ਹੀ ਕਰ ਲਈ ਆ। ਇਸ ਤੋਂ ਬਾਅਦ ਤੁਸੀਂ ਕੱਪੜੇ ਨੂੰ ਉਲਟਾ ਕਰ ਲੈਣਾ ਆ। ਬਹੁਤ ਹੀ ਸੌਖਾ ਜਿਹਾ ਤਰੀਕਾ ਦੱਸਾਂਗੇ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਸਿੱਖਦੀਆਂ ਨਾ ਹਲੇ, ਉਹ ਇਸ ਤਰ੍ਹਾਂ ਬਹੁਤ ਕਨਫਿਊਜ਼ ਹੁੰਦੀਆਂ ਕਿ ਐਡੇ ਐਡੇ ਲੰਬੇ ਨੂੰ ਆਪਾਂ ਮਾਰਕਿੰਗ ਕਰਕੇ ਕਿਵੇਂ ਪੀਸ ਨੂੰ ਐਡਜਸਟ ਕਰਕੇ ਰੱਖਣਾ ਆ। ਹੁਣ ਆਪਾਂ ਨੇ ਕੀ ਕਰਨਾ ਹੈ, ਇਸ ਤਰ੍ਹਾਂ ਆਪਾਂ ਇੱਧਰ ਨੂੰ ਘੇਰੇ ਦਾ ਨਿਸ਼ਾਨ ਲਗਾਉਣਾ ਆ। ਜਦੋਂ ਅਸੀਂ ਲੰਬੀ ਸਾਈਡ ਨੂੰ ਲਗਾਉਂਦੇ ਆ ਤਾਂ ਕਾਫੀ ਟਾਈਮ ਲੱਗ ਜਾਂਦਾ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਥੋੜਾ ਛੋਟਾ ਕਰ ਲੈਣਾ ਆ। ਠੀਕ ਹੈ, ਹੁਣ ਆਪਾਂ ਨੇ ਘੇਰੇ ਦਾ ਨਿਸ਼ਾਨ ਲਗਾਉਣਾ ਹੈ। ਹਿੱਪ ਸਾਡੀ ਇੱਕੀ ਹੈ ਔਰ ਘੇਰਾ ਸਾਡਾ ਬਾਈ ਹੈ। ਤੁਸੀਂ ਜਿਹੜੀ ਵੀ ਚੀਜ਼ ਤੁਹਾਡੀ ਜ਼ਿਆਦਾ ਹੋਵੇ, ਹਿੱਪ, ਚੈਸਟ ਜਾਂ ਜਿਹੜਾ ਘੇਰਾ ਹੈ, ਉਸ ਤਰੀਕੇ ਉਸ ਦੇ ਅਕੋਰਡਿੰਗ ਹੀ ਤੁਸੀਂ ਐਕਸਟਰਾ ਕੱਪੜਾ ਲੈਣਾ ਹੈ। ਜਿਵੇਂ ਮੇਰਾ ਇੱਥੇ ਬਾਈ ਆ ਤਾਂ ਚਾਰ ਇੰਚ ਫਾਲਤੂ ਲੈਣਾ ਹੈ, ਤੇਈ, ਚੌਵੀ, ਪੱਚੀ ਤੇ ਛੱਬੀ ਇੰਚ। ਠੀਕ ਹੈ ਜੀ, ਇਹਨੂੰ ਮੈਂ ਇਸ ਤਰ੍ਹਾਂ ਘੁਮਾ ਲੈਂਦੀ ਹਾਂ। ਛੱਬੀ ਇੰਚ ਤੇ ਆਪਾਂ ਨੇ ਮਾਰਕਿੰਗ ਕਰ ਲੈਣੀ ਹੈ। ਇਹ ਦੇਖੋ, ਅਗਰ ਤੁਹਾਡੇ ਕੋਲ ਸਕੇਲ ਨਹੀਂ ਵੀ ਹੈਗਾ ਤਾਂ ਤੁਸੀਂ ਆਸਾਨੀ ਦੇ ਨਾਲ, ਕਿਉਂਕਿ ਲੰਬੇ ਮਾਰਕ ਦੇ ਵਿੱਚ ਤੁਹਾਨੂੰ ਕੀ ਹੁੰਦਾ, ਥੋੜਾ ਬਹੁਤਾ ਨਿਸ਼ਾਨ ਟੇਢਾ ਹੋ ਜਾਂਦਾ ਹੈ, ਛੋਟਾ ਮਾਰਕਿੰਗ ਕਰਨਾ ਸੌਖਾ ਲੱਗਦਾ ਹੈ। ਆਪਾਂ ਇੱਥੋਂ ਕਟਿੰਗ ਕਰ ਲਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਹੁਣ ਆਪਾਂ ਨੇ ਇਹਨੂੰ ਖੋਲ ਲੈਣਾ ਹੈ ਔਰ ਇਹਨੂੰ ਡਬਲ ਫੋਲਡ ਕਰ ਲੈਣਾ ਹੈ। ਉਸ ਤੋਂ ਪਹਿਲਾਂ ਤੁਸੀਂ ਪ੍ਰਿੰਟ ਚੈੱਕ ਕਰ ਲੈਣਾ ਹੈ ਕਿ ਕਿਸ ਸਾਈਡ ਨੂੰ ਜਾਂਦਾ ਹੈ ਸਾਡਾ ਪ੍ਰਿੰਟ। ਇਹ ਦੇਖੋ, ਇਹਦੇ ਫੁੱਲ ਪੱਤੀਆਂ ਜਿਹੜੀਆਂ ਹੈ ਦੋਨੋਂ ਸਾਈਡ ਨੂੰ ਹੀ ਹੈ, ਇਸ ਕਰਕੇ ਇਹਦਾ ਕੋਈ ਐਡਾ ਇਸ਼ੂ ਨਹੀਂ ਹੈਗਾ। ਕਈ ਵਾਰ ਕੀ ਹੁੰਦਾ ਕਿ ਪ੍ਰਿੰਟ ਸਾਡੇ ਇੱਕ ਸਾਈਡ ਨੂੰ ਜਾਂਦਾ ਹੈ, ਉਹਦੇ ਵਿੱਚ ਸਾਨੂੰ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਆ ਕਿ ਸਾਡਾ ਜਿਹੜਾ ਪ੍ਰਿੰਟ ਹੈ ਦੋਨੋਂ ਇੱਕ ਸਾਈਡ ਨੂੰ ਹੀ ਜਾਣ। ਠੀਕ ਹੈ ਜੀ, ਫਰੰਟ ਔਰ ਬੈਕ ਪੱਲੇ ਦਾ ਇਹਨੂੰ ਵੀ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਕੇ ਵਿਛਾ ਲੈਣਾ ਆ। ਇਹ ਆਪਾਂ ਨੇ ਹੁਣ ਇਸ ਤਰੀਕੇ ਨਾਲ ਸੈੱਟ ਕਰਕੇ ਜਿਵੇਂ ਆਮ ਸਿੰਪਲ ਸੂਟ ਦੀ ਕਟਿੰਗ ਕਰਦੇ ਹਾਂ ਉਸੇ ਤਰੀਕੇ ਨਾਲ ਕਰਾਂਗੇ। ਇਹ ਦੇਖੋ, ਹੁਣ ਆਪਾਂ ਨੇ ਇੱਥੋਂ ਇੰਚੀ ਟੇਪ ਰੱਖ ਲੈਣਾ ਬਿਲਕੁਲ ਸਿੱਧਾ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਲਗਾਵਾਂਗੇ ਇੱਥੇ ਮੋਢਾ। ਮੋਢਾ ਸਾਡੀ ਚੈਸਟ ਹੈਗੀ ਆ ਸਾਢੇ ਉੱਨੀ, ਤਾਂ ਇਸ ਕਰਕੇ ਆਪਣਾ ਮੋਢਾ ਜਿਹੜਾ ਹੈ ਸੱਤ ਇੰਚ ਆਊਗਾ। ਉਸ ਤੋਂ ਬਾਅਦ ਪਲੇਟਾਂ ਪਲੇਟਾਂ ਸਾਡੀਆਂ ਸਾਢੇ ਗਿਆਰਾਂ ਤੇ ਤਿਆਰ ਹੈ, ਤਾਂ ਆਪਾਂ ਬਾਰਾਂ ਤੇ ਮਾਰਕ ਕਰਾਂਗੇ ਔਰ ਸੱਤ ਇੰਚ ਪਲੇਟ ਦੀ ਲੈਂਥ ਹੋ ਜਾਣੀ ਹੈ। ਔਰ ਇਸ ਪਲੇਟ ਦਾ ਸੈਂਟਰ ਕਰਾਂਗੇ ਆਪਾਂ ਕਮਰ ਤੇ, ਕਮਰ ਸਾਡੀ ਆਈ ਹੈ ਸਾਢੇ ਪੰਦਰਾਂ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇੱਥੋਂ ਇੱਕ ਲੈਂਥ ਦਾ ਨਿਸ਼ਾਨ ਲਗਾਉਣਾ ਹੈ। ਜਿਵੇਂ ਸਾਡੀ ਤਰਤਾਲੀ ਸੀ ਤਾਂ ਆਪਾਂ ਸਾਢੇ ਤਰਤਾਲੀ ਤੇ ਅੱਧਾ ਅੱਧਾ ਇੰਚ ਇਹਨਾਂ ਵਿੱਚ ਪਲੱਸ ਕਰਦੇ ਜਾਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਇਸ ਮੋਢੇ ਦੇ ਨਿਸ਼ਾਨ ਤੋਂ ਸਾਈਡ ਸਿਲਾਈ ਜਿਹੜਾ ਚਾਕ ਆਪਾਂ ਰੱਖਣਾ ਹੈ ਉਹਦੀ ਲਗਾਵਾਂਗੇ। ਉਹ ਸਾਡੀ ਪੰਦਰਾਂ ਰੈਡੀ ਹੈ ਤਾਂ ਆਪਾਂ ਸੋਲਾਂ ਤੇ ਲਗਾਵਾਂਗੇ, ਠੀਕ ਹੈ ਜੀ। ਇਹ ਦੇਖੋ, ਇੱਥੇ ਸਭ ਤੋਂ ਪਹਿਲਾਂ ਆਪਾਂ ਨੇ ਜੋ ਫੋਲਡਿੰਗ ਦਾ ਨਿਸ਼ਾਨ ਹੈ ਉਹਨੂੰ ਸਿੱਧਾ ਮਿਲਾ ਲੈਣਾ, ਠੀਕ ਹੈ। ਉਸ ਤੋਂ ਬਾਅਦ ਆਪਾਂ ਨੇ ਇਹ ਹਿੱਪ ਦੇ ਨਿਸ਼ਾਨ ਨੂੰ ਵੀ ਸਿੱਧਾ ਮਿਲਾ ਲੈਣਾ ਹੈ ਔਰ ਇਹ ਸਾਡਾ ਪਲੇਟ ਦਾ ਨਿਸ਼ਾਨ ਹੋ ਗਿਆ, ਇਹ ਸਾਡਾ ਕਮਰ, ਇਹ ਉਸ ਤੋਂ ਬਾਅਦ ਫਿਰ ਪਲੇਟ, ਇੱਥੋਂ ਆਪਾਂ ਨੇ ਸਿੱਧਾ ਕਰ ਲੈਣਾ, ਠੀਕ ਹੈ ਜੀ। ਇਹ ਹੋ ਗਿਆ ਆਪਾਂ ਦਾ ਚੈਸਟ ਹੋ ਗਈ ਹੈ ਸਾਢੇ ਉੱਨੀ ਹੈ, ਤਾਂ ਸਾਢੇ ਉੱਨੀ ਦਾ ਹਾਫ ਹੋ ਗਿਆ ਪੌਣੇ ਦਸ, ਪੌਣੇ ਦਸ ਦਾ ਆਪਾਂ ਅੱਧਾ ਇੰਚ ਪਲੱਸ ਕਰ ਲੈਣਾ ਹੈ, ਸਵਾ ਦਸ ਤੇ ਆਪਾਂ ਮਾਰਕ ਕਰਾਂਗੇ। ਕਮਰ ਹੈਗੀ ਸਾਡੀ ਸਾਢੇ ਸੋਲਾਂ ਇੰਚ, ਸਾਢੇ ਸੋਲਾਂ ਦਾ ਹਾਫ ਸਵਾ ਅੱਠ ਹੋ ਗਿਆ, ਤਾਂ ਇੱਥੇ ਆਪਾਂ ਪੌਣੇ ਨੌ ਲਗਾਵਾਂਗੇ। ਔਰ ਹਿੱਪ ਸਾਡੀ ਹੈ ਇੱਕੀ ਇੰਚ, ਠੀਕ ਹੈ, ਉਹ ਆਪਾਂ ਸਾਢੇ ਦਸ ਤੇ ਨਿਸ਼ਾਨ ਲਗਾ ਲਾਂਗੇ। ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਆ। ਹੁਣ ਆਪਾਂ ਨੇ ਲਗਾਉਣਾ ਹੈ ਤੀਰਾ। ਤੀਰਾ ਹੈਗਾ ਜੀ ਸਾਡਾ ਸਾਢੇ ਛੇ ਇੰਚ, ਨੀਚੇ ਤੋਂ ਵੀ ਆਪਾਂ ਸਾਢੇ ਛੇ ਇੰਚ ਲਵਾਂਗੇ ਔਰ ਇੱਥੇ ਸਿੱਧੀ ਲਾਈਨ ਡਰਾ ਕਰ ਲੈਣੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇੱਥੇ ਜੋ ਤੀਰਾ ਲਿਆ ਉਹ ਤੋਂ ਅੱਧਾ ਇੰਚ ਇੱਕ ਅੰਦਰ ਨੂੰ ਨਿਸ਼ਾਨ ਲਵਾਂਗੇ ਔਰ ਇੱਥੇ ਤਿਰਛੀ ਲਾਈਨ ਡਰਾ ਕਰਾਂਗੇ, ਠੀਕ ਹੈ ਜੀ। ਬਹੁਤ ਹੀ ਗੌਰ ਨਾਲ ਦੇਖ ਲਿਓ ਕਿ ਆਪਾਂ ਕਟਾਈ ਕਿਵੇਂ ਪਾਣੀ ਹੈ। ਜੋ ਆਪਾਂ ਇੱਥੇ ਕਟਾਈ ਪਊਗੀ ਸਾਡੀ ਸਵਾ ਦੋ ਇੰਚ ਤੇ ਪਊਗੀ ਬਾਹਰ ਵਾਲੀ, ਠੀਕ ਹੈ ਜੀ। ਜੋ ਬੈਕ ਸਾਈਡ ਦੀ ਗੁਲਾਈ ਆ ਉਹ ਇਸ ਤਰੀਕੇ ਦੇ ਨਾਲ, ਔਰ ਜੋ ਅੰਦਰ ਤੋਂ ਹੈ ਉਹ ਸਾਡੀ ਡੇਢ ਇੰਚ ਤੇ ਪਊਗੀ। ਇਹ ਆਪਾਂ ਜੋ ਤਿਰਛੀ ਲਾਈਨ ਡਰਾ ਕੀਤੀ ਹੈ, ਬਹੁਤ ਵਾਰ ਮੈਨੂੰ ਸਟੂਡੈਂਟ ਵੀ ਇਹੀ ਪੁੱਛ ਲੈਂਦੇ ਕਿ ਆਪਾਂ ਇਹ ਤਿਰਛੀ ਲਾਈਨ ਕਿਉਂ ਲਗਾਈ ਹੈ। ਤਿਰਛੀ ਲਗਾ ਲਾਈਨ ਜਿਹੜੀ ਆਪਾਂ ਲਗਾਉਂਦੇ ਹਾਂ ਉਹ ਇਸੇ ਕਰਕੇ ਲਗਾਉਂਦੇ ਹਾਂ ਕਿ ਜਦੋਂ ਅਸੀਂ ਅੰਦਰ ਵਾਲੀ ਕਟਾਈ ਪਾਣੀ ਹੈ ਉਦੋਂ ਆਪਾਂ ਇਹ ਤਿਰਛੀ ਲਾਈਨ ਤੋਂ ਹੀ ਇਹਦੀ ਕਾਟ ਨੂੰ ਇਸ ਨਿਸ਼ਾਨ ਨਾਲ ਮਿਲਾਉਣਾ ਸ਼ੁਰੂ ਕਰ ਦੇਣਾ, ਠੀਕ ਹੈ ਜੀ, ਇਸ ਤਰ੍ਹਾਂ।
ਔਰ ਇੱਥੋਂ ਆਪਾਂ ਨੇ ਅੱਧਾ ਇੰਚ ਡਾਊਨ ਕਰਨਾ ਹੈ ਮੋਢਾ, ਔਰ ਇਧਰੋਂ ਜਿੰਨੀ ਵੀ ਤੁਹਾਡੀ ਗਲੇ ਦੀ ਚੌੜਾਈ ਹੈ ਢਾਈ ਜਾਂ ਤਿੰਨ ਇੰਚ ਓਨੀ ਰੱਖ ਕੇ ਇਹਨੂੰ ਇਸ ਤਰੀਕੇ ਦੇ ਨਾਲ ਮਿਲਾ ਲੈਣਾ ਹੈ। ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਇਹਨੂੰ ਕਟਿੰਗ ਕਰ ਲੈਂਦੇ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਕਿ ਗਲਾ ਪਿੱਛੇ ਨੂੰ ਜਾਂਦਾ ਹੈ ਸਾਡਾ, ਕੋਈ ਵੀ ਸੂਟ ਸੀਨੇ ਆ ਤਾਂ ਗਲਾ ਪਿੱਛੇ ਚੱਲ ਜਾਂਦਾ, ਉਹਦੇ ਲਈ ਤੁਸੀਂ ਕੀ ਕਰਿਆ ਕਰੋ ਕਿ ਜਿਹੜੀ ਸਾਡੀ ਇਹ ਬੈਕ ਸਾਈਡ ਹੁੰਦੀ ਆ ਉਹ ਐਕਸਟਰਾ ਅੱਧਾ ਇੰਚ ਫਾਲਤੂ ਲੈ ਲਿਆ ਕਰੋ, ਉਹਦੇ ਨਾਲ ਤੁਹਾਡੀ ਇਹ ਪ੍ਰੋਬਲਮ ਜਿਹੜੀ ਹੈ ਖਤਮ ਹੋ ਜੂਗੀ। ਇੱਥੋਂ ਆਪਾਂ ਨੇ ਹੁਣ ਫਰੰਟ ਮੋਢੇ ਦੀ ਜਿਹੜੀ ਕਾਟ ਪਾ ਦੇਣੀ ਹੈ। ਠੀਕ ਹੈ ਜੀ। ਇਹ ਹੋ ਗਈ ਸਾਡੀ ਕਟਿੰਗ। ਤੇ ਆਪਾਂ ਹੁਣ ਪਲੇਟਾਂ ਦੇ ਨਿਸ਼ਾਨ ਲਗਾਣੇ ਆ। ਠੀਕ ਹੈ ਜੀ। ਸਭ ਤੋਂ ਪਹਿਲਾਂ ਇੱਥੇ ਆਪਾਂ ਫੋਲਡਿੰਗ ਦਾ ਕੱਟ ਲਗਾ ਲਾਂਗੇ ਤਾਂ ਕਿ ਸਾਨੂੰ ਸਟਿਚਿੰਗ ਵੇਲੇ ਸੌਖਾ ਰਹੂਗਾ। ਔਰ ਇੱਥੇ ਆਪਾਂ ਨੇ ਹਿੱਪ ਦਾ ਕੱਟ ਲਗਾ ਲੈਣਾ, ਕਮਰ ਦਾ ਕੱਟ ਹੋ ਗਿਆ। ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੀ ਚੌੜਾਈ ਜਿਹੜੀ ਰੱਖਣੀ ਹੈ ਸਾਢੇ ਤਿੰਨ ਇੰਚ ਰੱਖਣੀ, ਔਰ ਇੱਥੋਂ ਆਪਾਂ ਨੇ ਰੱਖਣਾ ਹੈ ਡੇਢ ਇੰਚ ਦਾ। ਠੀਕ ਹੈ ਜੀ। ਅਗਰ ਤਾਂ ਤੁਹਾਡੀ ਕਮਰ ਅਠਾਰਾਂ ਤੋਂ ਉੱਪਰ ਹੈ ਤਾਂ ਤੁਸੀਂ ਇਹ ਨਿਸ਼ਾਨ ਨੂੰ ਦੋ ਇੰਚ ਲੈ ਲੈਣਾ ਹੈ। ਠੀਕ ਹੈ ਜੀ। ਇੱਧਰ ਨੂੰ ਆਪਾਂ ਜਿਹੜਾ ਡੇਢ ਲਿਆ ਆ ਉਹ ਤੁਸੀਂ ਦੋ ਵੀ ਲੈ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਜਿਹੜੀ ਛੋਟੀ ਪਲੇਟ ਪਾਣੀ ਹੈ, ਇਹ ਜੋ ਸਾਡਾ ਤੀਰੇ ਦਾ ਨਿਸ਼ਾਨ ਹੈਗਾ ਆ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਲੌਂਗ ਪਲੇਟ ਦੇ ਨਾਲ ਮਿਲਾ ਦੇਣਾ ਆ। ਉਸ ਤੋਂ ਬਾਅਦ ਇੰਚੀ ਟੇਪ ਨੂੰ ਇਸ ਜੋ ਸਾਈਡ ਪਲੇਟ ਹੈਗੀ ਉਹਦੇ ਨਾਲ ਮਿਲਾ ਕੇ ਜਿੱਥੇ ਇਹਦਾ ਕਾਰਨਰ ਆ ਗਿਆ ਉੱਥੇ ਆਪਾਂ ਨੇ ਇਹਨੂੰ ਕ੍ਰੋਸ ਕਰ ਲੈਣਾ ਆ ਔਰ ਇਹ ਸਾਡੀ ਐਲ ਸ਼ੇਪ ਬਣ ਜੇਗੀ। ਔਰ ਇਹ ਜੋ ਸਾਈਡ ਸੀਨ ਪਲੇਟ ਹੈਗੀ ਆ ਉਹਨੂੰ ਆਪਾਂ ਕਮਰ ਦੇ ਨਿਸ਼ਾਨ ਤੇ ਮਿਲਾ ਲੈਣਾ ਆ। ਠੀਕ ਹੈ। ਇਹ ਹੋ ਗਈਆਂ ਸਾਡੀਆਂ ਪਲੇਟ। ਇਹਨੂੰ ਤੁਸੀਂ ਇਸ ਤਰ੍ਹਾਂ ਕੈਂਚੀ ਦੀ ਚੋਪ ਦੇ ਕੇ ਜਾਂ ਪੈਨ ਦੇ ਨਾਲ ਮਾਰਕਿੰਗ ਕਰਕੇ ਦੂਜੀ ਸਾਈਡ ਤੇ ਨਿਸ਼ਾਨ ਲਗਾ ਲੈਣੇ ਆ। ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਸਾਰੀਆਂ ਪਲੇਟਸ ਤੇ। ਠੀਕ ਹੈ ਜੀ। ਇਹ ਸਾਡਾ ਸ਼ਰਟ ਕਟਿੰਗ ਹੋ ਗਿਆ ਆ। ਹੁਣ ਆਪਾਂ ਨੇ ਬਾਕੀ suit cutting ਕਰਨਾ ਆ। ਉਹਦੇ ਲਈ ਕੀ ਕਰਨਾ ਤੁਸੀਂ, ਹੁਣ ਆਪਾਂ ਨੇ ਇਹਨੂੰ ਉਲਟਾ ਕਰ ਲੈਣਾ ਆ, ਪੁੱਠੀ ਸਾਈਡ।
ਸਭ ਤੋਂ ਪਹਿਲਾਂ ਮੈਂ ਇੱਥੇ ਕੁੰਦਿਆਂ ਦੀ ਕਟਿੰਗ ਕਰ ਲੈਣੀ ਹੈ ਸਲਵਾਰ ਦੇ, ਕਿਉਂਕਿ ਜਿਹੜੇ ਪੱਲੇ ਆ ਉਹਨਾਂ ਦੇ ਸਾਈਡ ਤੋਂ ਸਾਡੀ ਬਾਂਹ ਨਿਕਲ ਜਾਣੀ ਹੈ। ਠੀਕ ਹੈ ਜੀ। ਇਹਦਾ ਅਰਜ਼ ਜਿਹੜਾ ਵੱਡਾ ਹੁੰਦਾ, ਇਸ ਕਰਕੇ ਆਪਾਂ ਪੱਲੇ ਬਾਅਦ ਵਿੱਚ ਕੱਢ ਲੈਣੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਸਾਡੀ ਬਾਂਹ ਦੀ ਲੈਂਥ ਜਿਹੜੀ ਆ ਉਹ ਥੋੜੀ ਜ਼ਿਆਦਾ ਹੁੰਦੀ ਹੈ, ਤਾਂ ਉਹਦੇ ਲਈ ਫਿਰ ਸਾਨੂੰ ਕੱਪੜਾ ਐਕਸਟਰਾ ਲੋੜ ਪੈਂਦੀ ਹੈ। ਇਸ ਕਰਕੇ ਆਪਾਂ ਕੁੰਦੇ ਕਟਿੰਗ ਕਰ ਲੈਣੇ ਆ ਪਹਿਲਾਂ, ਉਸ ਤੋਂ ਬਾਅਦ ਫਿਰ ਜਿੰਨਾ ਵੀ ਕੱਪੜਾ ਬਚੇਗਾ ਉਹ ਆਪਾਂ ਬਾਹਾਂ ਦੇ ਲਈ ਵਰਤ ਸਕਦੇ ਹਾਂ। ਹੁਣ ਇੱਥੇ ਸਾਡੀ ਸਲਵਾਰ ਦੀ ਲੈਂਥ ਹੈਗੀ ਆ ਸਾਢੇ ਅਠੱਤੀ ਇੰਚ। ਠੀਕ ਹੈ ਜੀ। ਤਾਂ ਆਪਾਂ ਹੁਣ ਇਹਦੀ ਲਗਾਵਾਂਗੇ ਸਾਢੇ ਚੌਂਤੀ ਇੰਚ। ਜਿੰਨੀ ਵੀ ਤੁਹਾਡੀ ਸਲਵਾਰ ਦੀ ਲੈਂਥ ਹੋਵੇ ਉਹਦੇ ਵਿੱਚੋਂ ਚਾਰ ਇੰਚ ਮਾਈਨਸ ਕਰ ਲਿਆ ਕਰੋ। ਠੀਕ ਹੈ ਜੀ। ਤਾਂ ਆਪਾਂ ਹੁਣ ਇੱਥੇ ਲਗਾਣੀ ਹੈ ਸਾਢੇ ਚੌਂਤੀ ਇੰਚ ਤੇ। ਇਹ ਆਪਾਂ ਨੇ ਹੁਣ ਕੁੰਦੇ ਹੀ ਕਟਿੰਗ ਕਰਨੇ ਆ। ਇੱਥੋਂ ਆਪਾਂ ਢਾਈ ਇੰਚ ਤੇ ਲਗਾਵਾਂਗੇ ਔਰ ਦੂਜੀ ਸਾਈਡ ਆਪਾਂ ਨੇ ਆਸਣ ਲਗਾ ਲੈਣਾ ਹੈ। ਆਸਣ ਸਾਡਾ ਹੋਏਗਾ ਦਸ ਇੰਚ ਔਰ ਇੱਥੋਂ ਵੀ ਆਪਾਂ ਨੇ ਢਾਈ ਇੰਚ ਲਗਾ ਲੈਣਾ। ਠੀਕ ਹੈ। ਕਈ ਵਾਰ ਕੀ ਹੁੰਦਾ ਕਿ ਸਾਡੇ ਕੋਲ ਰੱਖ ਲਓ ਲੈਂਥ ਥੋੜੀ ਘੱਟ ਹੋਵੇ ਸੂਟ ਦੀ ਵੀ ਜਾਂ ਕੁਝ ਵੀ ਕੱਪੜਾ ਥੋੜਾ ਐਕਸਟਰਾ ਤੁਹਾਨੂੰ ਲੱਗਦਾ ਕਿ ਜ਼ਿਆਦਾ ਬਚਦਾ ਹੈ, ਤਾਂ ਤੁਸੀਂ ਸਿਰਫ ਦਸ ਤੋਂ ਜਿਹੜਾ ਨਿਸ਼ਾਨ ਲਗਾਇਆ ਉਹਨੂੰ ਇਸ ਤਰੀਕੇ ਨਾਲ ਮਿਲਾ ਸਕਦੇ ਹੋ। ਅਗਰ ਤੁਹਾਡੇ ਕੋਲ ਕੱਪੜਾ ਪੂਰਾ ਪੂਰਾ ਹੈ ਤਾਂ ਤੁਸੀਂ ਇਸ ਤਰ੍ਹਾਂ ਢਾਈ ਇੰਚ ਦਾ ਨਿਸ਼ਾਨ ਲਗਾ ਲੈਣਾ ਹੈ। ਹੁਣ ਆਪਾਂ ਇਹਨੂੰ ਤਿਰਛਾ ਮਿਲਾ ਲੈਣਾ ਹੈ ਇਸ ਤਰ੍ਹਾਂ, ਔਰ ਇਹ ਸਾਡੇ ਜਿਹੜੇ ਦੋ ਕੁੰਦੇ ਆ ਉਹ ਕਟਿੰਗ ਹੋ ਜਾਣੇ ਆ। ਇਸ ਤਰ੍ਹਾਂ ਕਟਿੰਗ ਕਰ ਲੈਣਾ ਆ। ਕਿਉਂਕਿ ਹੁਣ ਇਹਨਾਂ ਕੁੰਦੇ ਨੂੰ ਆਪਾਂ ਚੱਕ ਕੇ ਇਹਦੇ ਉੱਤੇ ਉਲਟਾ ਕੇ ਰੱਖ ਲੈਣਾ ਹੈ ਬਿਲਕੁਲ ਬਰਾਬਰ ਇੱਥੋਂ, ਔਰ ਇੱਥੋਂ ਵੀ ਆਪਾਂ ਨੇ ਕਟਿੰਗ ਕਰ ਲੈਣਾ। ਠੀਕ ਹੈ ਜੀ। ਔਰ ਇੱਥੇ ਜਿਹੜਾ ਆਪਾਂ ਆਸਣ ਰੱਖਿਆ ਇੱਥੋਂ ਹਲਕੀ ਜਿਹੀ ਅੱਧੇ ਇੰਚ ਦੀ ਗੁਲਾਈ ਪਾ ਲੈਣੀ ਹੈ। ਜਦੋਂ ਆਪਾਂ ਇਸ ਤਰ੍ਹਾਂ salwar cutting ਕਰਦੇ ਹਾਂ ਤਾਂ ਇੱਧਰ ਸਾਡਾ ਕੁੰਦਾ ਜਿਹੜਾ ਸਾਂਝਾ ਹੁੰਦਾ ਆ, ਇਹਨੂੰ ਆਪਾਂ ਨੇ ਕਟਿੰਗ ਕਰ ਲੈਣਾ ਹੈ। ਠੀਕ ਹੈ ਜੀ। ਇਹ ਸਾਡੇ ਕੁੰਦੇ ਕਟਿੰਗ ਹੋ ਗਏ ਨੇ। ਹੁਣ ਆਪਾਂ ਨੇ ਪੱਲੇ ਕਟਿੰਗ ਕਰਨੇ ਆ।
ਇੱਥੋਂ ਆਪਾਂ ਲੈਂਥ ਲਵਾਂਗੇ ਸਾਢੇ ਚੌਂਤੀ ਇੰਚ ਔਰ ਇੱਥੋਂ ਵੀ ਸਾਢੇ ਚੌਂਤੀ। ਹੁਣ ਆਪਾਂ ਲਵਾਂਗੇ ਪੱਲੇ ਦੀ ਚੌੜਾਈ ਜਿਹੜੀ ਆਪਾਂ ਨੇ ਤੇਰਾਂ ਇੰਚ ਲੈਣੀ ਹੈ। ਇੱਥੋਂ ਵੀ ਤੇਰਾਂ ਦੀ ਮਾਰਕਿੰਗ ਕਰ ਲੈਣੀ ਹੈ ਆਪਾਂ ਇਸ ਤਰ੍ਹਾਂ। ਇਸ ਨਿਸ਼ਾਨ ਤੇ ਆਪਾਂ ਕਟਿੰਗ ਕਰ ਲੈਣੀ ਹੈ। ਠੀਕ ਹੈ ਜੀ, ਇਹ ਦੇਖੋ ਆਪਾਂ ਨੇ ਕਟਿੰਗ ਕਰ ਲਿਆ ਹੈ। ਇਹ ਸਾਡੇ ਪੱਲੇ ਕਟਿੰਗ ਹੋ ਗਏ ਨੇ। ਹੁਣ ਆਪਾਂ ਨੇ ਇੱਥੋਂ ਬਾਂਹ ਜਿਹੜੀ ਕਟਿੰਗ ਕਰਨੀ ਹੈ, ਬਾਂਹ ਦੀ ਲੈਂਥ ਹੈਗੀ ਸਾਡੀ ਸਤਾਰਾਂ ਇੰਚ ਤੇ ਦੋ ਇੰਚ ਆਪਾਂ ਫਾਲਤੂ ਲੈਣਾ ਹੈ। ਉੱਨੀ ਇੰਚ ਦੀ ਇੱਕ ਹੋਣੀ ਹੈ ਤੇ ਸਾਨੂੰ ਅਠੱਤੀ ਇੰਚ ਕੱਪੜਾ ਚਾਹੀਦਾ ਹੈ ਬਾਂਹ ਦੇ ਵਾਸਤੇ। ਉਸ ਤੋਂ ਪਹਿਲਾਂ ਆਪਾਂ ਇਧਰੋਂ ਇਹ ਜੋ ਐਕਸਟਰਾ ਕੱਪੜਾ ਬਚਿਆ ਉਹਦੇ ਵਿੱਚੋਂ ਬੈਲਟ ਕਟਿੰਗ ਕਰ ਲੈਣੀ ਹੈ। ਇੱਥੋਂ ਆਪਾਂ ਪਹਿਲਾਂ ਸਿੱਧੀ ਮਾਰਕਿੰਗ ਕਰ ਲੈਣੀ ਹੈ ਤੇ ਬੈਲਟ ਹੈਗੀ ਹੈ ਸਾਡੀ ਅੱਠ ਇੰਚ। ਠੀਕ ਹੈ ਜੀ, ਇੱਥੋਂ ਆਪਾਂ ਨੇ ਕਟਿੰਗ ਕਰ ਲੈਣੀ। ਬੈਲਟ ਦੀ ਜਿਹੜੀ ਇੱਧਰ ਨੂੰ ਚੌੜਾਈ ਹੈਗੀ ਸਾਡੀ ਚੌਵੀ ਇੰਚ ਤਿਆਰ ਹੈ, ਤਾਂ ਆਪਾਂ ਪੱਚੀ ਦੀ ਕਟਿੰਗ ਕਰਾਂਗੇ। ਇਸ ਤਰ੍ਹਾਂ ਤੁਸੀਂ ਕੋਈ ਵੀ ਜਿਹੜਾ ਚੌੜੇ ਆਰਜ ਵਾਲਾ ਸੂਟ ਹੈ ਆਸਾਨੀ ਦੇ ਨਾਲ ਕੱਟ ਸਕਦੇ ਆ ਔਰ ਬਹੁਤ ਹੀ ਸੌਖਾ ਤਰੀਕਾ ਹੈ ਇਸ ਤਰ੍ਹਾਂ ਸੂਟ ਕੱਟਣ ਦਾ। ਅਗਰ ਤੁਹਾਨੂੰ ਇਹ ਤਰੀਕਾ ਪਸੰਦ ਆਉਂਦਾ ਆ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਾ, ਤੁਹਾਨੂੰ ਸਮਝ ਲੱਗਾ ਜਾਂ ਨਹੀਂ। ਅਗਰ ਕੋਈ ਡਾਊਟ ਹੋਇਆ ਤਾਂ ਸਾਨੂੰ ਮੈਸੇਜ ਕਰ ਦਿਓ, ਕਮੈਂਟ ਕਰ ਦਿਓ, ਤਾਂ ਅਸੀਂ ਤੁਹਾਡੇ ਉਹ ਡਾਊਟ ਵੀ ਕਲੀਅਰ ਕਰ ਦਾਂਗੇ। ਹੁਣ ਆਪਾਂ ਨੇ ਇਸ ਤਰ੍ਹਾਂ ਫੋਲਡ ਕਰ ਲੈਣਾ ਆ।
ਔਰ ਇੱਥੋਂ ਆਪਾਂ ਨੇ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਹੈ, ਜਿੰਨਾ ਵੀ ਤੁਹਾਡਾ ਚੈਸਟ ਹੈਗੀ ਹੈ ਉਹਦੇ ਅਕੋਰਡਿੰਗ। ਆਪਾਂ ਨੇ ਬਾਂਹ ਕਟਿੰਗ ਕਰਨੀ ਹੈ, ਜਿੰਨੀ ਸਾਡੀ ਚੈਸਟ ਹੈ ਉਸ ਦਾ ਹਾਫ ਕਰ ਲੈਣਾ ਹੈ। ਜਿਵੇਂ ਸਾਢੇ ਉੱਨੀ ਹੈ ਤਾਂ ਉੱਨੀ ਦੇ ਹਿਸਾਬ ਦੇ ਨਾਲ ਸਾਨੂੰ ਸਾਢੇ ਨੌ ਤਾਂ ਸਾਢੇ ਕੁ ਗਿਆਰਾਂ ਇੰਚ ਦਾ ਕੱਪੜਾ ਜਿਹੜਾ ਫੋਲਡਿੰਗ ਲਈ ਚਾਹੀਦਾ ਆ। ਇਸ ਤਰ੍ਹਾਂ ਇਹ ਆਪਾਂ ਨੇ ਕਫ ਵਾਲੀਆਂ ਸਲੀਵਸ ਬਣਾਉਣੀਆਂ ਆ। ਠੀਕ ਹੈ ਜੀ, ਇੱਥੋਂ ਆਪਾਂ ਰੱਖਾਂਗੇ ਤਿੰਨ ਇੰਚ ਤੇ ਮਾਰਕਿੰਗ ਕਰਾਂਗੇ ਔਰ ਇੱਥੋਂ ਆਪਾਂ ਨੇ ਲੈਣਾ ਹੈ ਸਾਢੇ ਨੌ ਇੰਚ। ਠੀਕ ਹੈ ਜੀ, ਸਾਢੇ ਨੌ ਦਾ ਹਾਫ ਕਰ ਲੈਣਾ ਸੀ ਔਰ ਇੱਥੋਂ ਅੱਧਾ ਇੰਚ ਉੱਪਰ ਨੂੰ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ। ਔਰ ਇਹ ਜੋ ਆਪਾਂ ਨੇ ਹਾਫ ਕੀਤਾ ਸੀ ਉਹਦਾ ਅਸੀਂ ਹਾਫ ਕਰ ਲੈਣਾ ਹੈ, ਇੱਥੋਂ ਵੀ ਅੱਧਾ ਇੰਚ ਥੱਲੇ ਨੂੰ ਇਸ ਤਰ੍ਹਾਂ, ਔਰ ਇਹ ਸੈਂਟਰ ਵਾਲੇ ਨਿਸ਼ਾਨ ਨੂੰ ਮਿਲਾਉਂਦੇ ਹੋਏ ਇਸ ਤਰ੍ਹਾਂ ਆਪਾਂ ਨੇ ਗੁਲਾਈ ਦੇ ਦੇਣੀ ਹੈ। ਔਰ ਇੱਥੋਂ ਇਹ ਸਾਡਾ ਐਕਸਟਰਾ ਆ, ਔਰ ਨੀਚੇ ਤੋਂ ਜਿੰਨੀਆਂ ਤੁਸੀਂ ਇੱਥੇ ਵਲ ਪਾਉਣਾ ਚਾਹੁੰਦੇ ਆ ਉਨਾ ਐਕਸਟਰਾ ਲੈ ਲੈਣਾ, ਕਿਉਂਕਿ ਇੱਥੇ ਮੇਰੀ ਸਾਢੇ ਪੰਜ ਮੋਰੀ ਆ ਤਾਂ ਆਪਾਂ ਚਾਰ ਪੰਜ ਇੰਚ ਹੈ ਤਾਂ ਆਪਾਂ ਇਹ ਪੂਰਾ ਹੀ ਕੱਪੜਾ ਲੈ ਲਾਂਗੇ। ਠੀਕ ਹੈ, ਸਿਰਫ ਇਹਦੇ ਵਿੱਚ ਆਪਾਂ ਕੀ ਕਰਨਾ ਹੈ ਕਿ ਮੋਢੇ ਦੀ ਜਿਹੜੀ ਕਾਟ ਹੈ ਉਹ ਹੀ ਪਾ ਲੈਣੀ ਹੈ ਇਸ ਤਰ੍ਹਾਂ। ਠੀਕ ਹੈ ਜੀ, ਇਹ ਹੋ ਗਿਆ ਸਾਡਾ ਸਿੰਪਲ ਜਿਹਾ ਜਿਹੜਾ ਸਾਢੇ ਤਿੰਨ ਮੀਟਰ ਦੇ ਕੱਟ ਵਾਲਾ ਸੂਟ ਰੈਡੀ। ਠੀਕ ਹੈ, ਕਟਿੰਗ ਹੋ ਗਿਆ ਆ ਤਾਂ ਤੁਸੀਂ ਇਸ ਨੂੰ ਆਰਾਮ ਦੇ ਨਾਲ ਬਣਾ ਸਕਦੇ ਹੋ, ਇਸ ਤਰ੍ਹਾਂ ਦੇ suit cutting ਕਰ ਸਕਦੇ ਹੋ। ਇਹ ਆਪਾਂ ਨੀਚੇ ਪੱਟੀ ਲਗਾ ਲਾਂਗੇ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਜਿਹੜੀ ਆ ਉਹ ਪਸੰਦ ਆਈ ਹੋਊਗੀ। ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ ਸਬਸਕ੍ਰਾਈਬ ਕਰਕੇ ਤੁਸੀਂ ਬੈਲ ਆਈਕਨ ਨੂੰ ਦਬਾ ਲਿਓ ਤਾਂ ਕਿ ਤੁਹਾਨੂੰ ਸਾਡੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਔਰ ਅਗਰ ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦੇ ਡਾਊਟ ਹੁੰਦੇ ਆ ਤਾਂ ਤੁਸੀਂ ਸਾਨੂੰ ਕਮੈਂਟ ਕਰ ਸਕਦੇ ਹੋ ਔਰ ਸਾਨੂੰ ਕਮੈਂਟ ਕਰਕੇ ਇਹ ਵੀ ਦੱਸਣਾ ਕਿ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਆ, ਸਾਡਾ ਸਿਖਾਉਣ ਦਾ ਤਰੀਕਾ ਕਿਵੇਂ ਲੱਗਦਾ ਆ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। Thank you for watching Kaur Boutique channel.